ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਰੇਵ ਪਾਈਪਿੰਗ ਕਿਸ ਤਰ੍ਹਾਂ ਕੱਟ ਸਕਦੇ ਹਾਂ। ਇਸ ਤਰ੍ਹਾਂ ਕੱਪੜਾ ਲੈਣਾ ਹੈ ਚੌਰਸ, ਜਿਹਦੀਆਂ ਦੋਨੇ ਸਾਈਡਾਂ ਇੱਕੋ ਜਿਹੀਆਂ ਹੋਣ, ਲੰਬਾਈ ਵੀ ਅਤੇ ਚੌੜਾਈ ਵੀ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ, ਕੋਈ ਜ਼ਰੂਰੀ ਨਹੀਂ ਕਿ ਇਹਦੇ ਵਿੱਚ ਆਪਾਂ ਫੱਟੀ ਪਾ ਕੇ ਹੀ ਇਹਦੀ ਪਾਈਪਿੰਗ ਕੱਟਣੀ ਹੈ। ਇਹਨੂੰ ਇਸ ਤਰ੍ਹਾਂ ਆਪਾਂ ਇੱਕ ਚੁੰਡ ਤੋਂ ਇਸ ਤਰ੍ਹਾਂ ਫੋਲਡ ਕਰ ਲੈਣਾ ਇਸ ਤਰ੍ਹਾਂ। ਕਾਟਨ ਦੇ ਕੱਪੜੇ ਦੀ ਤਾਂ ਆਪੇ ਹੀ ਉਹ ਕਰੀਜ਼ ਬਣ ਜਾਂਦੀ ਹੈ ਇਸ ਤਰ੍ਹਾਂ। ਇਹਦੇ ਉੱਪਰ ਆਪਾਂ ਹੁਣ ਇੱਕ ਇੱਕ ਇੰਚ ਦੇ ਇਸ ਤਰ੍ਹਾਂ ਇੰਚ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਗਾ ਲੈਣੇ ਆ। 1 ਇੰਚ ਦੇ ਹਿਸਾਬ ਨਾਲ। ਹੁਣ ਆਪਾਂ ਇਹਦੀ ਕਟਾਈ ਕਰਨੀ ਹੈ ਇਸ ਤਰ੍ਹਾਂ। ਇਸ ਸਾਈਡ ਤੋਂ ਆਪਾਂ ਇਸ ਤਰ੍ਹਾਂ ਲਾ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਨਿਸ਼ਾਨਾਂ ਦੇ ਉੱਪਰੋਂ ਇਹ ਸਾਰੇ ਕੱਟ ਦੇਣੇ ਆ ਇਸ ਤਰ੍ਹਾਂ। ਇਹ ਤੁਹਾਡੀ ਰੇਵ ਪਾਈਪਿੰਗ ਬਣ ਕੇ ਇਸ ਤਰ੍ਹਾਂ।
ਤਿਆਰ। ਇਹਦੇ ਵਿੱਚ ਆਪਾਂ ਕੋਈ ਵੀ ਇਸ ਤਰ੍ਹਾਂ ਧਾਗਾ ਪਾ ਕੇ ਇਸ ਤਰ੍ਹਾਂ ਇਹਦੇ ਉੱਪਰ ਆਪਾਂ ਸਿਲਾਈ ਲਾ ਕੇ ਇਹਦੀ ਪਾਈਪਿੰਗ ਬਣ ਜਾਂਦੀ ਹੈ। ਇਸ ਤਰ੍ਹਾਂ ਪਾਈਪਿੰਗ ਬਣਾਉਣੀ ਬਹੁਤ ਹੀ ਸੌਖੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।